ਚੈਂਪੀਅਨਸ਼ਿਪ ਦੇ ਵਿੱਚ ਪੋਡੀਅਮ ਫਿਨਿਸ਼ ਕਰਨ, ਇਹੀ ਮੇਰੀ ਪਰਮਾਤਮਾ ਅੱਗੇ ਵੀ ਅਰਦਾਸ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਕਹਿਣਾ ਚਾਹੁੰਦਾ ਸੀ ਟੀਮਾਂ ਨੂੰ ਕਿ ਜਿਹੜੀ ਟੀਮ ਜਿੱਤੂਗੀ ਉਹਨੂੰ ਤਾਂ ਵਧਾਈਆਂ, ਪਰ ਜਿੱਤ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ, ਮੁਕਾਬਲਾ ਹੀ ਨਹੀਂ ਹੋਣਾ ਸੀ। ਸੋ ਇਸ ਕਰਕੇ ਜਿਹੜੇ ਜਿੱਤਣਗੇ ਉਹਨਾਂ ਨੂੰ ਵਧਾਈਆਂ, ਪਰ ਜਿਹੜੇ ਨਾਲ ਦੂਜੇ ਨੰਬਰ ਤੇ ਆਏ ਨੇ ਜਾਂ ਤੀਜੇ ਨੰਬਰ ਤੇ ਆਏ ਨੇ, ਉਹਨਾਂ ਨੂੰ ਵੀ ਵਧਾਈਆਂ ਕਿ ਉਹਨਾਂ ਨੇ ਮੈਚ 'ਚ ਐਫਰਟ ਕੀਤੀ, ਮੈਚ ਨੂੰ ਦਰਸ਼ਕਾਂ ਦੇ ਦੇਖਣ ਯੋਗ ਬਣਾਇਆ। ਔਰ ਸਾਰੇ ਇਕੱਲੇ ਇਕੱਲੇ ਜਿੰਨੇ ਵੀ ਦਰਸ਼ਕ ਵੀਰ ਆਲੇ ਦੁਆਲੇ ਦੇ ਪਿੰਡਾਂ ਤੋਂ, ਆਲੇ ਦੁਆਲੇ ਦੇ ਇਲਾਕੇ ਤੋਂ ਆਏ ਨੇ, ਮੈਚ ਦੇਖਣ ਆਏ ਨੇ, ਹੌਸਲਾ ਵਧਾ ਰਹੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ। ਸਾਰੀ ਕਮੇਟੀ ਦਾ, ਪ੍ਰਬੰਧਕੀ, ਜਿੰਨੇ ਵੀ ਪਰਦੇ ਦੇ ਪਿੱਛੇ ਵੀ ਕੰਮ ਕਰਦੇ ਨੇ, ਬਹੁਤ ਸਾਰੇ ਲੋਕ ਜਿਨ੍ਹਾਂ ਨੇ ਇਹ ਟੂਰਨਾਮੈਂਟ ਨੂੰ ਕਾਮਯਾਬ ਕਰਨਾ ਹੁੰਦਾ। ਸੋ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ, ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ। ਔਰ ਇਹੀ ਅਰਦਾਸ ਕਰਦਾ ਕਿ ਪੰਜਾਬ ਤੰਦਰੁਸਤ ਰਹੇ, ਪੰਜਾਬ ਤਰੱਕੀਆਂ ਕਰਦਾ ਰਹੇ ਤੇ ਪੰਜਾਬ ਦੇ ਜਿਹੜੇ ਮੁੰਡੇ ਕੁੜੀਆਂ, ਪੰਜਾਬ ਦੇ ਜਿੰਨੇ ਵੀ ਸਾਡੇ ਬਾਸ਼ਿੰਦੇ ਨੇ, ਨਾਗਰਿਕ ਨੇ, ਉਹ ਦੇਸ਼ ਦੁਨੀਆ ਦੇ ਵਿੱਚ ਨਾਮ ਰੌਸ਼ਨ ਕਰਨ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਨਕਲਾਬ ਸ਼ਹੀਦ ਕਰਤਾਰ ਸਿੰਘ ਸਰਾਭਾ।
ਜਿੰਦਾਬਾਦ।
ਬਹੁਤ ਬਹੁਤ ਧੰਨਵਾਦ, ਜਿਉਂਦੇ ਵੱਸਦੇ।
ਬਹੁਤ ਬਹੁਤ ਧੰਨਵਾਦ ਦਿਲ ਦੀਆਂ।